ਬੀਬੀ, ਉਰੇ ਤਾਂ ਗੋਲੇ ਚੱਲ ਰਹੇ ਨੇ ਬਹੁਤ ਜ਼ਿਆਦਾ, ਇੱਥੇ ਅਥਰੂ ਗੈਸ ਦੇ।
ਤੇ ਸਾਨੂੰ ਕੀ ਡਰ ਆ?
ਹਾਂ
ਸਾਡੇ ਪੁੱਤਾਂ ਨੂੰ ਨਹੀਂ ਡਰ ਤਾਂ ਸਾਨੂੰ ਕੀ ਡਰ ਆ? ਆਪਣੇ ਹੱਕ ਲੈਣ ਆਏ ਆ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਬੀਬੀ, ਕੋਈ ਨੁਕਸਾਨ ਵੀ ਹੋ ਸਕਦਾ, ਸੱਟ ਵੀ ਲੱਗ ਸਕਦੀ ਹੈ, ਬਜ਼ੁਰਗੋ ਤੁਸੀਂ, ਕੁਝ ਵੀ ਹੋ ਸਕਦਾ ਇੱਥੇ।
ਕੋਈ ਗੱਲ ਨਹੀਂ,
ਦੇਖਿਆ ਕੋਈ ਅਜਿਹਾ ਰਾਜਾ ਇਦਾਂ ਦਾ ਜਿਹੜਾ ਆਪਣੇ ਉਹ ਲੋਕਾਂ?
ਇਹੋ ਜਿਹਾ ਅਸੀਂ ਵੇਖਿਆ ਹੀ ਨਹੀਂ ਦੁਨੀਆ ਤੇ, ਅੱਜ ਤੱਕ ਨਹੀਂ ਵੇਖਿਆ ਜਿਹੋ ਜਿਹੀ ਇਹ ਸਰਕਾਰ ਆ ਗਈ।
ਹੂੰ
ਪਰ ਉਦੋਂ ਸਾਡੇ ਚ ਕਮੀ ਰਹੀ, ਜਿਹੜਾ ਇੱਕ ਮਹੀਨਾ ਅੱਗੋਂ ਉੱਠ ਖਲੋਏ, ਇੱਕ ਮਹੀਨਾ ਰੁਕ ਜਾਂਦੇ ਨਾ, ਉਦੋਂ ਸਾਰਾ ਕੁਝ ਅਸੀਂ ਹੱਕ ਲੈ ਕੇ ਜਾਣਾ ਸੀ।
ਹੂੰ
ਬੱਚਿਆਂ ਨੇ ਪਰਸੋਂ ਕਿੱਲ ਪੁੱਟੇ ਨਹੀਂ, ਇਹ ਸਾਨੂੰ ਡਰਾਉਣ ਡਏ ਆ।
ਹੂੰ
ਕਦੀ ਇਹ ਬੰਬ ਸੁੱਟ ਦਿੰਦੇ ਆ, ਕਦੀ ਇਹ ਧੂਏ ਆ ਸੁੱਟ ਦਿੰਦੇ ਆ, ਕਦੀ ਪਾਣੀ ਸੁੱਟ ਦਿੰਦੇ ਆ। ਕੀ ਡਰ ਆ ਸਾਨੂੰ? ਅਸੀਂ ਬਾਹਰ ਚੜ੍ਹ ਕੇ ਜਾਵਾਂਗੇ।
ਕੋਈ ਡਰ ਨਹੀਂ ਲੱਗਦਾ ਬੀਬੀ ਇੱਥੇ?
ਕੋਈ ਡਰ ਨਹੀਂ ਪੁੱਤ, ਮੌਤ ਤੋਂ ਕਾਹਦਾ ਡਰ? ਮਹਾਰਾਜ ਨੇ ਜਜਵੇ ਭਰੇ ਆ, ਮੰਜਾ ਚੱਕ ਕੇ ਬਿਸਤਰੇ ਗੋਲ ਕਰਕੇ ਆਏ ਆ। ਜਿੰਦੇ ਰਵਾਂਗੇ ਤੇ ਜਾਵਾਂਗੇ, ਜੇ ਮਰ ਜਾਂਗੇ ਤਾਂ ਕੋਈ ਗੱਲ ਨਹੀਂ।
ਸ਼ੰਭੂ ਤੇ ਮੌਜੂਦ ਹਾਂ, ਜਿੱਥੇ ਸਰਕਾਰ ਵੱਲੋਂ ਰੋਕਾਂ ਲਗਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਏ। ਗੋਲੇ ਛੱਡੇ ਜਾ ਰਹੇ ਨੇ, ਬਲਾਸਟ ਕੀਤੇ ਜਾ ਰਹੇ ਨੇ, ਕਿਸੇ ਵੱਡੇ ਧਮਾਕੇ ਕੀਤੇ ਜਾ ਰਹੇ ਨੇ ਕਿਸੇ ਚੀਜ਼ ਦੇ। ਸੋ ਜਿੱਥੇ ਕਿਸਾਨ ਨੌਜਵਾਨ ਡਟੇ ਹੋਏ ਨੇ, ਉੱਥੇ ਸਾਡੀਆਂ ਮਾਵਾਂ ਨੇ ਜਿਹੜੀਆਂ ਉਹ ਵੀ ਇੱਥੇ ਡਟੀਆਂ ਹੋਈਆਂ ਨੇ, ਹੱਥਾਂ 'ਚ ਕਿਸਾਨ ਮਜ਼ਦੂਰ ਏਕਤਾ ਦੇ ਝੰਡੇ ਲੈ ਕੇ ਇੱਥੇ ਡਟੀਆਂ ਹੋਈਆਂ ਨੇ। ਬੀਬੀਆਂ ਇੱਧਰੋਂ ਅੱਗੇ ਵੱਲ ਵਧ ਰਹੀਆਂ ਸੀਗੀਆਂ, ਅਸੀਂ ਦੇਖਿਆ ਉਧਰ ਤਾਂ ਬਹੁਤ ਸਾਰੇ ਗੋਲੇ ਚੱਲਦੇ ਨੇ। ਗੱਲ ਕਰਾਂਗੇ। ਹਾਂਜੀ ਬੀਬੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੀਬੀ, ਕਿੱਥੋਂ ਆਏ ਹੋ?
ਅਸੀਂ ਆਏ ਰੰਗੜ ਨੰਗਲੋਂ, ਗੁਰਦਾਸਪੁਰਾ ਜ਼ਿਲ੍ਹਾ, ਅਚਲ ਸਾਹਿਬ ਜੂਨ, ਰੰਗੜ ਨੰਗਲ ਤੋਂ ਦਵਿੰਦਰ ਕੌਰ।
ਅੱਛਾ ਜੀ। ਹੂੰ
ਚਾਰ ਬੀਬੀਆਂ ਆਈਆਂ ਸੀ, ਚਾਰ ਬੀਬੀਆਂ ਆਈਆਂ ਸੀ।
ਚਾਰ ਬੀਬੀਆਂ ਆਈਓ। ਬੀਬੀ, ਉਰੇ ਤਾਂ ਗੋਲੇ ਚੱਲ ਰਹੇ ਨੇ ਬਹੁਤ ਜ਼ਿਆਦਾ, ਇੱਥੇ ਅਥਰੂ ਗੈਸ ਦੇ।
ਤੇ ਸਾਨੂੰ ਕੀ ਡਰ ਆ?
ਹਾਂ
ਸਾਡੇ ਪੁੱਤਾਂ ਨੂੰ ਨਹੀਂ ਡਰ ਤਾਂ ਸਾਨੂੰ ਕੀ ਡਰ ਆ? ਅਸੀਂ ਮੋਹਰੇ ਹੋ ਕੇ ਜਾਵਾਂਗੇ, ਮੋਹਰੇ ਹੋ ਕੇ ਲੜਾਂਗੇ। ਸਤਿ ਸ੍ਰੀ ਅਕਾਲ। ਆਪਣੇ ਹੱਕ ਲੈਣ ਆਏ ਆ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ। ਜਿੰਨਾ ਚਿਰ ਮੋਦੀ ਲਿਖ ਕੇ ਨਾ ਨਾ ਦਵੇ ਸਾਡੀਆਂ ਜ਼ਮੀਨਾਂ ਦਾ, ਬੱਚਿਆਂ ਨੂੰ ਅਸੀਂ ਕੀ ਜਾ ਕੇ ਦੇਣਾ?
ਹੂੰ ਹੂੰ ਜੀ
ਜ਼ਮੀਨਾਂ ਦੇਣੀਆਂ, ਜ਼ਮੀਨਾਂ ਤੋਂ ਬਗੈਰ ਸਾਡੇ ਬੱਚੇ ਕਾਹਦੇ ਜੋਗੇ ਆ?
ਹੂੰ
ਜਦੋਂ ਉਹਨਾਂ ਦੀ ਰੋਟੀ ਨਾ ਰਹੂ ਤੇ ਅਸੀਂ ਕੀ ਕਰ ਸਕਦੇ ਇੱਥੇ?
ਹੂੰ ਬੀਬੀ, ਕੋਈ ਨੁਕਸਾਨ ਵੀ ਹੋ ਸਕਦਾ, ਸੱਟ ਵੀ ਲੱਗ ਸਕਦੀ ਹੈ, ਬਜ਼ੁਰਗੋ ਤੁਸੀਂ, ਕੁਝ ਵੀ ਹੋ ਸਕਦਾ ਇੱਥੇ।
ਕੋਈ ਗੱਲ ਨਹੀਂ, ਇਹ ਜ਼ਮੀਰਾਂ ਨਹੀਂ ਛੱਡਣੀਆਂ ਚਾਹੀਦੀਆਂ।
ਹੂੰ ਹੂੰ
ਜ਼ਮੀਰ ਹੋਈ ਤਾਂ ਸਭ ਕੁਝ ਹੋਇਆ, ਜੇ ਸੱਟ ਲੱਗ ਜੇ ਫਿਰ ਕੀ? ਇੱਥੇ ਕਈ ਫੱਟੜ ਹੋ ਗਏ ਆ, ਕਿੰਨੀ ਦੁਨੀਆ ਫੱਟੜ ਹੋਈ ਆ, ਉਹਨੂੰ ਕੀ ਤਰਸਿਆ ਸਾਡਾ?
ਹੂੰ ਹੂੰ ਘਰੇ ਘਰੇ ਨੂੰਹਾਂ ਨੇ ਨਹੀਂ ਕਿਹਾ ਵੀ ਬੇਬੇ ਨਾ ਤੁਸੀਂ ਨਹੀਂ ਜਾਣਾ ਉੱਥੇ, ਸੱਟ ਲੱਗ ਜੂ?
ਭਾਵੇਂ ਕਹਿੰਦੇ ਰਹਿਣ, ਆਪਾਂ ਬੱਚਿਆਂ ਦੇ ਮੋਹਰੇ ਹੋ ਕੇ ਆਏ ਆ, ਮੋਹਰੇ ਹੋ ਕੇ ਰਹਿਣਾ ਚੜ੍ਹਦੀ ਕਲਾ ਵਿੱਚ, ਕੋਈ ਸਾਨੂੰ ਖਤਰਾ ਨਹੀਂ।
ਹੂੰ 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 ਕਿੰਨੀ ਉਮਰ ਹੋ ਗਈ ਬੀਬੀ ਆਪਣੀ?
ਸੱਤਰ ਸਾਲ।
ਸੱਤਰ ਸਾਲ।
ਹਾਂਜੀ,
ਦੇਖਿਆ ਕੋਈ ਅਜਿਹਾ ਰਾਜਾ ਇਦਾਂ ਦਾ ਜਿਹੜਾ ਆਪਣੇ ਉਹ ਲੋਕਾਂ ਹੂੰ
ਇਹੋ ਜਿਹਾ ਅਸੀਂ ਵੇਖਿਆ ਹੀ ਨਹੀਂ ਦੁਨੀਆ ਤੇ, ਅੱਜ ਤੱਕ ਨਹੀਂ ਵੇਖਿਆ ਜਿਹੋ ਜੀ ਇਹ ਸਰਕਾਰ ਆ ਗਈ ਆ।
ਹੂੰ
ਮੋਦੀ ਸਰਕਾਰ ਏਡੀ ਗੰਦੀ ਆਈ ਆ, ਇਹਨੇ ਸਾਨੂੰ ਜਾਚਾਂ ਦੱਸਤੀਆਂ ਨੇ ਲੜਨ ਦੀਆਂ।
ਹੂੰ
ਅੱਗੇ ਨਹੀਂ ਕੋਈ ਇਹਨੂੰ ਪਿੱਛੇ ਨਹੀਂ ਜਾਚ ਲੜਨ ਦੀ।
ਹੂੰ
ਹੁਣ ਸਭ ਲੋਕਾਂ ਨੂੰ ਪਤਾ ਵਾ, ਸਾਰੀ ਪਬਲਿਕ ਨੂੰ ਪਤਾ ਆ ਗਈ ਕਿ ਨਹੀਂ?
ਹੂੰ
ਪਬਲਿਕ ਵੇਖੋ ਕਿੰਨੀ ਆ, ਅੱਗੇ ਨਾਲੋਂ ਦੂਣ ਸਵਾਇਆ।
ਹੂੰ
ਛੇ ਛੇ ਮਹੀਨੇ ਅੱਗੇ ਵੀ ਲਾ ਕੇ ਗਏ ਦਿੱਲੀ, ਪਰ ਉਦੋਂ ਸਾਡੇ 'ਚ ਕਮੀ ਰਹੀ ਜਿਹੜਾ ਇੱਕ ਮਹੀਨਾ ਅੱਗੋਂ ਉੱਠ ਖਲੋਏ, ਇੱਕ ਮਹੀਨਾ ਰੁਕ ਜਾਂਦੇ ਨਾ, ਉਦੋਂ ਸਾਰਾ ਕੁਝ ਅਸੀਂ ਹੱਕ ਲੈ ਕੇ ਜਾਣਾ ਸੀ।
ਹੂੰ ਹੂੰ
ਇਹ ਮੂੰਹ ਨਾਲ ਆਖ ਦਿੱਤਾ ਤੁਹਾਨੂੰ ਆਹ ਦੇ ਦਿੱਤਾ, ਪਰ ਇਹਨਾਂ ਕੁਛ ਨਹੀਂ ਕੀਤਾ।
ਹੂੰ ਉਹ ਰੋਕਾਂ ਬਹੁਤ ਤਕੜੀਆਂ ਲਾਤੀਆਂ ਨੇ ਬੇਬੇ।
ਫੇਰ ਕੀ ਰੋਕਾਂ ਲਾਤੀਆਂ ਤੇ ਸਿੱਖਾਂ 'ਚ ਕੋਈ ਰੋਕਾਂ ਦਾ ਭਾਰ ਨਹੀਂ, ਕੋਈ ਭਾਰ ਨਹੀਂ ਸਾਨੂੰ।
ਹੂੰ
ਅੱਜ ਇਹ ਆਖਣ ਨਾ, ਅੱਜ ਸਭ ਕੁਛ ਕਰ ਚੱਕ ਦਿੰਦੇ ਆ। ਬੱਚਿਆਂ ਨੇ ਪਰਸੋਂ ਕਿੱਲ ਪੁੱਟੇ ਨਹੀਂ, ਇਹ ਸਾਨੂੰ ਡਰਾਉਣ ਡਏ ਆ।
ਹੂੰ
ਕਦੀ ਇਹ ਬੰਬ ਸੁੱਟ ਦਿੰਦੇ ਆ, ਕਦੀ ਇਹ ਧੂਏ ਆ ਸੁੱਟ ਦਿੰਦੇ ਆ, ਕਦੀ ਪਾਣੀ ਸੁੱਟ ਦਿੰਦੇ ਆ। ਕੀ ਡਰ ਆ ਸਾਨੂੰ? ਅਸੀਂ ਬਾਹਰ ਚੜ੍ਹ ਕੇ ਜਾਵਾਂਗੇ।
ਹੂੰ
ਜਿਹੜੇ ਪਿੱਛੇ ਆ ਉਹ ਵੀ ਆਉਣਗੇ, ਬਾਹਰ ਚੜ੍ਹ ਕੇ ਆਉਣਗੇ।
ਜੀ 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 ਹੋਰ ਵੀ ਬੀਬੀਆਂ ਨੇ।
ਹਾਂਜੀ,
ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਂ ਰਵਿੰਦਰ ਕੌਰ ਪੁੱਤ।
ਹਾਂ,
ਅਸੀਂ ਰੰਗਨ ਨੰਗਲ ਤੋਂ ਅਸੀਂ ਇਕੱਠੇ ਆਏ ਆ, ਮੇਰੀ ਜਠਾਣੀ ਜੀ ਆ।
ਅੱਛਾ ਅੱਛਾ, ਜਠਾਣੀ ਨੇ, ਦਰਾਣੀਆਂ ਜਠਾਣੀਆਂ ਇਕੱਠੀਆਂ ਹੀ ਆਈਆਂ ਨੇ।
ਹਾਂਜੀ
ਇਕੱਠੀਆਂ ਆਈਆਂ।
ਦਰਾਣੀ ਜਠਾਣੀ, ਹਾਂਜੀ।
ਕੋਈ ਡਰ ਨਹੀਂ ਲੱਗਦਾ ਬੀਬੀ ਇੱਥੇ?
ਕੋਈ ਡਰ ਨਹੀਂ ਪੁੱਤ, ਮੌਤ ਤੋਂ ਕਾਹਦਾ ਡਰ?
ਹੂੰ
ਜ਼ਿੰਦਗੀ ਰੱਬ ਨੇ ਇੱਕੇ ਵਾਰੀ ਬਖਸ਼ੀ ਹੈ, ਮਰਨਾ ਵੀ ਇੱਕੇ ਵਾਰੀ ਆ।
ਹੂੰ
ਜਦ ਸਾਡੀਆਂ ਜ਼ਮੀਨਾਂ ਜਿਨ੍ਹਾਂ ਦੇ ਸਿਰ 'ਤੇ ਅਸੀਂ ਅੰਨਦਾਤਾ ਹੋ ਕੇ ਜਿਹੜਾ ਬੱਚਿਆਂ ਨੂੰ ਅਸੀਂ ਖਵਾ ਲੈਂਦੇ, ਉਹ ਸਾਡੇ ਕੋਲੋਂ ਕੋਆਪਰੇਟ ਘਰਾਂ ਨੂੰ ਵੇਚ ਦਿੱਤੀ ਜਾਣਗੇ, ਅਸੀਂ ਕੀ ਖਾਵਾਂਗੇ? ਅਸੀਂ ਕਿੱਦਾਂ ਜੀਆਂਗੇ ਪੁੱਤ?
ਹੂੰ
ਅਸੀਂ ਤਾਂ ਮਰੇ ਮਰੇ ਆ, ਜੇ ਇੱਥੇ ਮਰ ਜਾਂਗੇ ਫਿਰ ਕੀ ਹੋਇਆ? ਕੋਈ ਗੱਲ ਨਹੀਂ, ਮਰਨਾ ਤੇ ਹੈ ਹੀ ਆ।
ਜੀ। ਪਰ ਪਰ ਸਰਕਾਰਾਂ ਕਹਿ ਰਹੀਆਂ ਨੇ ਬੀਬੀ ਬਈ ਅਸੀਂ ਕਿਸਾਨਾਂ ਦੀ ਦਮਦਨ ਆਮਦਨ ਦੁੱਗਣੀ ਕਰਨ ਦੇ ਲਈ ਉਪਰਾਲੇ ਕਰ ਰਹੇ ਹਾਂ, ਇਦਾਂ ਦੀਆਂ ਗੱਲਾਂ ਕਰ ਰਹੀਆਂ ਨੇ ਸਰਕਾਰ।
ਆਮਦਨ ਦੁੱਗਣੀ ਕਿੱਦਾਂ ਹੋਊਗੀ ਪੁੱਤ?
ਹੂੰ
ਇੱਕ ਮਾਂ, ਇੱਕ ਧਰਤੀ ਮਾਂ ਸਾਡੇ ਕੋਲ ਖੋ ਕੇ,
ਜਦੋਂ ਸਾਡੀਆਂ ਜ਼ਮੀਨਾਂ ਖੋਈ ਜਾਂਦੇ, ਐ ਕੁੜੀਆਂ ਹੀ ਨਾ ਹੁੰਦੇ ਆ।
ਹੂੰ
ਜਿਹਦੇ ਨਾਲ ਅਸੀਂ ਆਪਣਾ ਬੱਚਿਆਂ ਦਾ ਪੇਟ ਭਰਦੇ ਹਾਂ, ਸਾਰੀ ਦੁਨੀਆ ਜਹਾਨ ਦਾ ਪੇਟ ਭਰਦੇ, ਉਹ ਸਾਡੇ ਕੋਲ ਖੋਹ ਲੈਣਗੇ,
ਜਿਹੜੀ ਸਰਕਾਰ ਗੱਲ ਕਰਦੀ ਉਹ ਮੁੱਕਰ ਜਾਂਦੀ, ਉਹ ਕਾਹਦੀ ਗੱਲ ਆ?
ਹੂੰ
ਹੋਰ ਸਾਨੂੰ ਆਮਦਨੀ ਕਾਹਦੀ ਹਾਸਲ ਦੇਣਗੇ?
ਹੂੰ
ਕੀ ਸਾਨੂੰ ਕਾਹਦੀ ਆਮਦਨੀ ਦੇਣਗੇ ਪੁੱਤ?
ਰੋਕਾਂ ਬਹੁਤ ਲਾਈਆਂ ਨੇ, ਕਿੱਦਾਂ ਅੱਗੇ ਲੰਘੇਂਗੇ ਉਹ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਵਾਂਗੇ ਅੱਗੇ। ਰੋਕਾਂ ਲਾਈਆਂ ਫਿਰ ਕੀ ਹੋਇਆ? ਮਰਨਾ ਤਾਂ ਇੱਕੇ ਵਾਰੀ ਹੈ, ਜ਼ਿੰਦਗੀ 'ਚ ਆਏ ਆ, ਜ਼ਿੰਦਗੀ ਇੱਕੇ ਵਾਰੀ ਜੀਆਂਗੇ, ਮਰਾਂਗੇ ਵੀ ਇੱਕੇ ਵਾਰੀ ਪੁੱਤ, ਫਿਰ ਤਾਂ ਕੀ ਹੋਇਆ?
ਹੂੰ ਹੂੰ ਲੋਕ ਤਾਂ ਬੇਬੇ ਮੌਤ ਤੋਂ ਇੰਨਾ ਡਰਦੇ ਨੇ, ਤੁਸੀਂ ਕਹਿੰਦੇ ਹੋ ਮਰਨ ਦਾ ਸਾਨੂੰ ਕੋਈ ਡਰ ਹੀ ਨਹੀਂ।
ਨਹੀਂ ਨਹੀਂ ਨਹੀਂ, ਮਨ ਮਹਾਰਾਜ ਨੇ ਜਜ਼ਬੇ ਭਰੇ ਆ, ਮੰਜਾ ਚੱਕ ਕੇ ਬਿਸਤਰੇ ਗੋਲ ਕਰਕੇ ਆਏ ਆ।
ਇਹੋ ਜਿਹੇ ਕਿਹੜੇ ਜਜ਼ਬੇ ਭਰੇ ਹੋਏ ਨੇ ਤੁਹਾਡੇ 'ਚ?
ਜਿੰਦੇ ਰਵਾਂਗੇ ਤੇ ਜਾਵਾਂਗੇ, ਜੇ ਮਰ ਜਾਂਗੇ ਤਾਂ ਕੋਈ ਗੱਲ ਨਹੀਂ।
ਹੂੰ ਜੀ ਜੀ, ਇਹ ਜਜ਼ਬੇ ਨੇ ਜੀ।
ਹਾਂ, ਕੋਈ ਗੱਲ ਨਹੀਂ। ਸਾਡੀ ਹਾਂਜੀ, ਸਾਡੀ ਜਿਹੜੀ ਜ਼ਮੀਨਾਂ ਵਾ ਪੁੱਤ, ਸਾਡੇ ਕੋਲੋਂ ਖੋਹ ਕੇ ਕੋਆਪਰੇਟ ਘਰਾਂ ਨੂੰ ਦਿੱਤੀਆਂ ਜਾਣ ਡੀਆਂ ਨੇ।
ਹਾਂਜੀ।
ਸਾਡੀ ਅੱਖਾਂ ਦੇ ਸਾਹਮਣੇ ਸਾਡੇ ਬਜ਼ੁਰਗਾਂ ਨੇ ਪੂਰਿਆ ਪੂਰਿਆ ਕਰਕੇ ਸਾਨੂੰ ਜ਼ਮੀਨਾਂ ਦਿੱਤੀਆਂ ਸੀ।
ਹੂੰ ਜੀ ਜੀ ਹਾਂਜੀ
ਅੱਜ ਅੱਜ ਅਸੀਂ ਬਿਲਕੁਲ ਆਪਣੀ ਜਾਇਦਾਦ ਵਾਲੇ ਹੋ ਕੇ ਤੇ ਨਿਹੱਥੇ ਹੋ ਕੇ ਇੱਦਾਂ ਹੀ ਤੁਰੇ ਫਿਰਦੇ ਹਾਂ, ਸੜਕਾਂ 'ਤੇ ਬੈਠੇ ਹਾਂ ਅਸੀਂ ਆ ਕੇ।
ਜੀ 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 ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ।
ਹਾਂ।
ਸਵਾਲ ਤੇਰੀ ਇਹ।
ਤੁਸੀਂ ਵੀ ਨਾਲ ਆਏ ਹੋ ਜੀ?
ਹਾਂਜੀ, ਇਹ ਮੇਰੀ ਦਰਾਣੀ ਆ।
ਅੱਛਾ।
ਅਸੀਂ ਆਏ ਇੱਕ ਟੱਬਰ ਆਏ, ਅਸੀਂ ਇਸੇ ਕਰਕੇ ਆਏ ਆ ਸਾਰੇ।
ਹੂੰ ਬੇਬੇ ਡਰ ਨਹੀਂ ਲੱਗਦਾ ਜਿੱਦਾਂ ਗੋਲੇ ਚੱਲ ਰਹੇ ਨੇ, ਆਵਾਜ਼ਾਂ ਆ ਰਹੀਆਂ ਨੇ, ਜਿੱਦਾਂ ਕਿਸੇ ਦੇਸ਼ ਦੀ ਲੜਾਈ ਲੱਗੀ ਵੀ ਹੋਵੇ, ਇਦਾਂ ਦੇ ਹਾਲਾਤ ਬਣਾਏ ਪਏ ਨੇ ਉਰੇ?
ਉਹ ਮੇਰੀ ਵੱਡੀ ਦੇਣ। ਗੱਲ ਸੁਣੋ, ਇਹ ਜੋ ਸਾਡੇ ਧੀਆਂ ਪੁੱਤ ਇੱਥੇ ਆ ਗਏ ਆ। ਅਸੀਂ ਵੀ ਧੀਆਂ ਪੁੱਤਾਂ ਦੇ ਮਗਰ ਹੀ ਹਾਂ।
ਹੂੰ
ਸਾਡੀਆਂ ਜ਼ਮੀਨਾਂ ਧੀਆਂ ਪੁੱਤਾਂ ਦੇ ਵਾਸਤੇ ਆ, ਤੇ ਜਦੋਂ ਸਾਡੀਆਂ ਜ਼ਮੀਨਾਂ ਖੁੱਸ ਗਈਆਂ, ਸਾਡੇ ਧੀਆਂ ਪੁੱਤ ਦੀ ਕੋਈ ਨੌਕਰੀ ਨਹੀਂ, ਕੋਈ ਕੋਈ ਨਹੀਂ, ਉਹ ਹੈ ਜ਼ਮੀਨਾਂ ਦੇ ਸਿਰ ਤੇ ਰੋਟੀ ਖਾਂਦੇ ਆ।
ਹੂੰ ਜੇ ਬੇਬੇ ਕੋਈ ਅੱਗੇ ਨੂੰ ਜਾ ਰਹੇ ਸੀਗੇ, ਮੈਂ ਤਾਂ ਹੀ ਦੇਖ ਕੇ ਮੁੜਿਆ, ਮਾਂ ਬੀਬੀਆਂ ਅੱਗੇ ਜਾ ਰਹੀਆਂ ਨੇ, ਕੋਈ ਨੁਕਸਾਨ ਨਾ ਹੋ ਜੇ, ਭੱਜਿਆ ਵੀ ਨਹੀਂ ਜਾਣਾ।
ਨਹੀਂ ਨਹੀਂ, ਅਸੀਂ ਅਸੀਂ ਦਵਾ ਅਸੀਂ ਦਵਾਈ ਲੈ ਨਹੀਂ ਭੱਜਿਆ ਜਾਣਾ ਤਾਂ ਕੋਈ ਗੱਲ ਨਹੀਂ ਪੁੱਤ, ਜਿਹੜੇ ਅਸੀਂ ਆਏ ਆ, ਅਸੀਂ ਇਹ ਪਰ ਮੰਜੇ ਫੜ ਕੇ ਆ।
ਅੱਛਾ, ਦਵਾਈ ਲੈ। ਜੀ ਜੀ ਸੋ ਇਹ ਜਜ਼ਬੇ ਨੇ ਜੀ ਸਾਡੇ ਨੌਜਵਾਨ ਤਾਂ ਅੱਗੇ ਵਧ ਰਹੇ ਨੇ, ਪਰ ਮਾਵਾਂ ਨੇ ਜਿਹੜੀਆਂ ਬਜ਼ੁਰਗ ਨੇ ਉਹ ਵੀ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਵੀ ਇਹ ਜਜ਼ਬੇ ਨੇ। ਉਹ ਕਹਿੰਦੇ ਨੇ ਅਸੀਂ ਆਪਣੇ ਜਿਹੜੇ ਹੱਕ ਨੇ ਉਹ ਲਏ ਬਗੈਰ ਵਾਪਸ ਨਹੀਂ ਜਾਵਾਂਗੇ। ਜਿੱਥੇ ਨੌਜਵਾਨ ਪਹੁੰਚੇ ਨੇ, ਕਿਸਾਨ ਪਹੁੰਚੇ ਨੇ, ਬਜ਼ੁਰਗ ਪਹੁੰਚੇ ਨੇ, ਉੱਥੇ ਬਜ਼ੁਰਗ ਮਾਵਾਂ ਵੀ ਇੱਥੇ ਪਹੁੰਚੀਆਂ ਨੇ ਜਿਹੜੀਆਂ ਇਹ ਲੜਾਈ 'ਚ ਸ਼ਾਮਲ ਹੋਈਆਂ ਨੇ। ਸੋ ਇਹ ਅੰਦੋਲਨ ਆ ਜਿਹੜਾ ਦਿਨ ਪਰ ਦਿਨ ਰੂਪ ਰੇਖਾ ਇਹਦੀ ਜਿਹੜੀ ਵੱਡੀ ਹੁੰਦੀ ਜਾ ਰਹੀ ਆ। ਸੋ ਅੱਗੇ ਕੀ ਬਣਦਾ, ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ। ਬੀਬੀ ਉਰੇ ਤਾਂ ਗੋਲੇ ਚੱਲ ਰਹੇ ਨੇ ਬਹੁਤ ਜ਼ਿਆਦਾ, ਇੱਥੇ ਅਥਰੂ ਗਏ ਤੇ।
ਤੇ ਸਾਨੂੰ ਕੀ ਡਰ ਆ?
ਹਾਂ
ਸਾਡੇ ਪੁੱਤਾਂ ਨੂੰ ਨਹੀਂ ਡਰ ਤਾਂ ਸਾਨੂੰ ਕੀ ਡਰ ਆ? ਆਪਣੇ ਹੱਕ ਲੈਣ ਆਏ ਆ, ਲੈ ਕੇ ਜਾਵਾਂਗੇ, ਲੈ ਕੇ ਜਾਵਾਂਗੇ।
ਬੀਬੀ, ਕੋਈ ਨੁਕਸਾਨ ਵੀ ਹੋ ਸਕਦਾ, ਸੱਟ ਵੀ ਲੱਗ ਸਕਦੀ ਆ, ਬਜ਼ੁਰਗੋ ਤੁਸੀਂ, ਕੁਝ ਵੀ ਹੋ ਸਕਦਾ ਇੱਥੇ।
ਕੋਈ ਗੱਲ ਨਹੀਂ,
ਦੇਖਿਆ ਕੋਈ ਅਜਿਹਾ ਰਾਜਾ ਇਦਾਂ ਦਾ ਜਿਹੜਾ ਆਪਣੇ ਉਹ ਲੋਕਾਂ?
ਇਹੋ ਜਿਹਾ ਅਸੀਂ ਵੇਖਿਆ ਹੀ ਨਹੀਂ ਦੁਨੀਆ ਤੇ, ਅੱਜ ਤੱਕ ਨਹੀਂ ਵੇਖਿਆ ਜਿਹੋ ਜਿਹੀ ਇਹ ਸਰਕਾਰ ਆ ਗਈ ਆ।
ਹੂੰ
ਪਰ ਉਦੋਂ ਸਾਡੇ ਚ ਕਮੀ ਰਹੀ, ਜਿਹੜਾ ਇੱਕ ਮਹੀਨਾ ਅੱਗੋਂ ਉੱਠ ਖਲੋਏ, ਇੱਕ ਮਹੀਨਾ ਰੁਕ ਜਾਂਦੇ ਨਾ, ਉਦੋਂ ਸਾਰਾ ਕੁਝ ਅਸੀਂ ਹੱਕ ਲੈ ਕੇ ਜਾਣਾ ਸੀ।
ਹੂੰ
ਬੱਚਿਆਂ ਨੇ ਪਰਸੋਂ ਕਿੱਲ ਪੁੱਟੇ ਨਹੀਂ, ਇਹ ਸਾਨੂੰ ਡਰਾਉਣ ਡਏ ਆ।
ਹੂੰ
ਕਦੀ ਇਹ ਬੰਬ ਸੁੱਟ ਦਿੰਦੇ ਆ, ਕਦੀ ਇਹ ਧੂਏ ਆ ਸੁੱਟ ਦਿੰਦੇ, ਕਦੀ ਪਾਣੀ ਸੁੱਟ ਦਿੰਦੇ ਆ। ਕੀ ਡਰ ਆ ਸਾਨੂੰ? ਅਸੀਂ ਵੱਧ ਚੜ੍ਹ ਕੇ ਜਾਵਾਂਗੇ।
ਕੋਈ ਡਰ ਨਹੀਂ ਲੱਗਦਾ ਬੀਬੀ ਇੱਥੇ?
ਕੋਈ ਡਰ ਨਹੀਂ ਪੁੱਤ, ਮੌਤ ਤੋਂ ਕਾਹਦਾ ਡਰ? ਮਹਾਰਾਜ ਨੇ ਜਜ਼ਬੇ ਭਰੇ ਆ, ਮੰਜਾ ਚੱਕ ਕੇ ਬਿਸਤਰੇ ਗੋਲ ਕਰਕੇ ਆਏ ਆ। ਜਿੰਦੇ ਰਵਾਂਗੇ ਤੇ ਜਾਵਾਂਗੇ, ਜੇ ਮਰ ਜਾਂਗੇ ਤਾਂ ਕੋਈ ਗੱਲ ਨਹੀਂ।